ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰਦੇਵ ਸਿੰਘ ਗੁੱਸਾ ਕਰਦਿਆਂ ਬੋਲਿਆ, ਇਹ 10 ਦਿਨ ਤੋਂ ਸਕੂਲ ਨਹੀਂ ਜਾ ਰਿਹਾ, ਇਹ ਕਿਵੇਂ ਹੋ ਸਕਦਾ? ਉਹ ਹਰ ਰੋਜ਼ ਘਰੋਂ ਤਾਂ ਟਾਈਮ ਨਾਲ ਸਕੂਲ ਜਾਂਦਾ ਤੇ ਟਾਈਮ ਨਾਲ ਹੀ ਵਾਪਸ ਆਉਂਦਾ। ਮਾਖੀ ਨੇ ਹੈਰਾਨ ਹੋ ਕੇ ਕਿਹਾ, ਫਿਰ ਆ ਸਕੂਲ ਵਾਲੇ ਝੂਠ ਮਾਰਦੇ ਹੋਣੇ ਆ। ਆ ਚਿੱਠੀ ਵਿੱਚ ਉਹਨਾਂ ਸਾਫ਼ ਕਿਹਾ ਹੈ ਕਿ ਉਹ ਪਿਛਲੇ 10 ਦਿਨਾਂ ਤੋਂ ਸਕੂਲ ਨਹੀਂ ਆਇਆ, ਉਹਨਾਂ ਮਾਂ-ਬਾਪ ਨੂੰ ਮਿਲਣ ਲਈ ਕਿਹਾ, ਹਰਦੇਵ ਸਿੰਘ ਨੇ ਕਿਹਾ। ਆ ਜਾਣ ਦਿਓ, ਅੱਜ ਘਰੇ ਪੁੱਛਦੀ ਹਾਂ ਮੈਂ ਉਸਨੂੰ, ਮਾਖੀ ਨੇ ਕਿਹਾ। ਤੂੰ ਪੁੱਛ ਲਈਂ, ਮੈਂ ਚੱਲਿਆ, ਮੈਂ ਤਾਂ ਸ਼ਾਮ ਨੂੰ ਹੀ ਆ ਕੇ ਪੁੱਛੂੰ, ਹਰਦੀਪ ਸਿੰਘ ਨੇ ਕਿਹਾ ਤੇ ਉਹ ਚਲਾ ਗਿਆ। ਦੀਪ ਛੁੱਟੀ ਦੇ ਵਕਤ ਜਿਉਂ ਹੀ ਘਰੇ ਆਇਆ, ਮਾਖੀ ਨੇ ਆਮ ਵੇਖਿਆ ਨਾ ਤਾਮ ਚਪੇੜਾਂ ਦੀ ਬਰਸਾਤ ਕਰ ਦਿੱਤੀ। ਤੂੰ ਸਕੂਲ ਨਹੀਂ ਜਾਂਦਾ ਰੋਜ਼? ਕਿੱਥੇ ਜਾਣਾ ਤੂੰ, ਦੱਸ ਦੇ ਮੈਨੂੰ। ਅੱਜ ਜਾਂ ਤਾਂ ਤੂੰ ਨਹੀਂ, ਨਹੀਂ ਮੈਂ ਨਹੀਂ, ਮਾਖੀ ਗੁੱਸੇ 'ਚ ਬੋਲ ਰਹੀ ਸੀ, ਨਾਲੇ ਉਸ ਨੂੰ ਕੁੱਟ ਰਹੀ ਸੀ। ਹੌਲੀ-ਹੌਲੀ ਦੀਪ ਨੇ ਉਸ ਨੂੰ ਪੈਂਟ ਵਾਲੀ ਸਾਰੀ ਗੱਲ ਦੱਸੀ, ਪਰ ਮਾਖੀ ਨੇ ਉਸ ਦੀ ਗੱਲ ਸਮਝਣ ਦੀ ਬਜਾਏ ਉਸ ਨੂੰ ਹੀ ਦੋਸ਼ੀ ਠਹਿਰਾਇਆ। ਤੇਰੀ ਪੈਨ ਠੀਕ ਕਰ ਤਾਂ ਦਿੱਤੀ ਸੀ, 15-20 ਦਿਨਾਂ ਲਈ ਜਾਨ ਨਿਕਲਦੀ ਸੀ ਤੇਰੀ। ਮਾਖੀ ਨੇ ਫੇਰ ਉਸ ਨੂੰ ਕੁੱਟਿਆ। ਦੀਪ ਨੇ ਹੁਣ ਆਪਣੀ ਸਫਾਈ 'ਚ ਕੁਝ ਨਹੀਂ ਕਿਹਾ। ਮਾਖੀ ਨੇ ਦੀਪ ਨੂੰ ਕੁੱਟ ਕੇ ਆਪਣਾ ਗੁੱਸਾ ਠੰਡਾ ਤਾਂ ਕਰ ਲਿਆ, ਪਰ ਫਿਰ ਉਹ ਰੋਣ ਲੱਗ ਗਈ। ਤੇਰਾ ਪਿਓ ਤਾਂ ਜਿਹੋ ਜਿਹਾ ਹੈ ਹੈਗਾ ਹੀ ਆ, ਇੱਕ ਤੇਰੇ ਤੇ ਆਸ ਸੀ ਮੈਨੂੰ, ਪਰ ਤੂੰ ਵੀ ਆਪਦੇ ਪਿਓ ਤੇ ਹੀ ਗਿਆ। ਮੈਨੂੰ ਪਹਿਲਾਂ ਥੋੜ੍ਹੇ ਦੁੱਖ ਸਨ ਜੋ ਆ ਇੱਕ ਗੱਲ ਹੋਰ ਸੁਣ ਲਈ। ਮਾਖੀ ਅਜੇ ਵੀ ਦੀਪ ਨੂੰ ਕੋਸਦੀ ਰੋ ਰਹੀ ਸੀ। ਮਾਂ ਨੂੰ ਰੋਂਦੀ ਵੇਖ ਦੀਪ ਵੀ ਰੋਣ ਲੱਗ ਪਿਆ। ਉਸਨੇ ਮਾਂ ਨੂੰ ਜੱਫੀ ਪਾ ਲਈ। ਮਾਂ, ਅੱਜ ਤੋਂ ਬਾਅਦ ਮੈਂ ਗਲਤੀ ਦੁਬਾਰਾ ਨਹੀਂ ਕਰਦਾ, ਮੈਨੂੰ ਮਾਫ਼ ਕਰ ਦੇ, ਮੈਂ ਰੋਜ਼ ਸਕੂਲ ਜਾਇਆ ਕਰੂੰ। ਦੀਪ ਮਾਂ ਦੇ ਗਲ ਲੱਗ ਰੋ ਰਿਹਾ ਸੀ। ਮਾਂ ਨੇ ਵੀ ਦੀਪ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਰੋਟੀ ਖਾ ਕੇ ਦੀਪ ਮੱਝਾਂ ਦਾ ਕੰਮ ਕਰਨ ਚਲਾ ਗਿਆ। ਐਨੇ ਨੂੰ ਟਿਊਸ਼ਨ ਵਾਲਾ ਮਾਸਟਰ ਆ ਗਿਆ। ਉਹ ਵੀ ਸ਼ਾਇਦ ਅੱਜ ਲੜ ਕੇ ਆਇਆ ਸੀ ਘਰੋਂ। ਉਸਨੇ ਵੀ ਛੋਟੀ ਜਿਹੀ ਗਲਤੀ ਲਈ ਦੀਪ ਦੇ ਚਾਰ ਚਪੇੜਾਂ ਮਾਰੀਆਂ, ਪਰ ਮਾਸਟਰ ਤੋਂ ਕੁੱਟ ਖਾ ਕੇ ਦੀਪ ਕਦੇ ਵੀ ਰੋਂਦਾ ਨਹੀਂ ਸੀ। ਸ਼ਾਮ ਨੂੰ ਹਰਦੇਵ ਸਿੰਘ ਰੋਜ਼ ਵਾਂਗ ਸ਼ਰਾਬੀ ਹੋ ਕੇ ਆਇਆ। ਦੀਪ ਨੇ ਉਸ ਨੂੰ ਗੇਟ ਖੋਲ੍ਹਿਆ। ਉਸਨੇ ਮੋਟਰਸਾਈਕਲ ਖੜ੍ਹਾ ਕਰਦੇ ਹੀ ਦੀਪ ਦੇ 3-4 ਚਪੇੜਾਂ ਧਰ ਦਿੱਤੀਆਂ। ਦੀਪ ਦੀਆਂ ਲੀਰਾਂ ਨਿਕਲ ਗਈਆਂ। ਓਏ, ਤੂੰ ਸਕੂਲ ਨਹੀਂ ਜਾਂਦਾ ਸੀ ਤਾਂ ਜਾਂਦਾ ਕਿੱਥੇ ਸੀ? ਅਜੇ ਤਾਂ ਤੂੰ ਹੈ ਹੀ ਪੰਜਵੀਂ 'ਚ, ਹੁਣੇ ਆਹ ਲੱਛਣ ਨੇ ਤਾਂ ਵੱਡਾ ਹੋ ਕੇ ਕੀ ਕਰੇਂਗਾ? ਇੰਨਾ ਕਹਿ ਕੇ ਹਰਦੇਵ ਸਿੰਘ ਨੇ ਇੱਕ ਚਪੇੜ ਹੋਰ ਮਾਰੀ। ਦੀਪ ਦਾ ਪਿਸ਼ਾਬ ਨਿਕਲ ਗਿਆ। ਮਾਖੀ ਨੇ ਉਸ ਨੂੰ ਗਲ ਨਾਲ ਲਾਇਆ। ਅਗਲੇ ਦਿਨ ਉਸੇ ਪੈਂਟ ਨਾਲ ਹਰਦੇਵ ਸਿੰਘ ਉਸ ਨੂੰ ਸਕੂਲ ਛੱਡ ਕੇ ਆਇਆ ਤੇ ਮੈਡਮ ਨੂੰ ਕਿਹਾ, ਮੈਡਮ ਜੀ, ਜੇ ਹੁਣ ਇਹ ਇੱਕ ਦਿਨ ਵੀ ਸਕੂਲ ਨਾ ਆਇਆ ਤਾਂ ਤੁਸੀਂ ਮੈਨੂੰ ਸੁਨੇਹਾ ਭੇਜਣਾ, ਫਿਰ ਮੈਂ ਵੇਖੂੰ ਇਸ ਨੂੰ। ਹਰਦੇਵ ਸਿੰਘ ਨੇ ਕਿਹਾ ਤੇ ਵਾਪਸ ਆ ਗਿਆ।
ਦੀਪ ਹੁਣ ਚੁੱਪਚਾਪ ਆਪਣੀ ਕਲਾਸ 'ਚ ਸਭ ਤੋਂ ਪਿਛਲੀ ਸੀਟ 'ਤੇ ਬੈਠਾ ਰਹਿੰਦਾ। ਬੱਚੇ ਉਸ ਦਾ ਮਜ਼ਾਕ ਉਡਾਉਂਦੇ, ਪਰ ਉਹ ਚੁੱਪਚਾਪ ਸਹਿ ਲੈਂਦਾ। ਉਸ ਦੇ ਪੇਪਰ ਹੋ ਗਏ। ਆਹ ਕਲਾਸ ਉਸਨੇ ਉਸੇ ਰਿਪੇਅਰ ਕੀਤੀ ਪੈਂਟ ਨਾਲ ਪਾਸ ਕਰ ਲਈ। ਹੁਣ ਉਹ ਹਾਈ ਸੈਕਸ਼ਨ 'ਚ ਹੋ ਗਿਆ ਸੀ। ਉਸ ਦੀ ਕਲਾਸ ਹੀ ਸਭ ਤੋਂ ਛੋਟੀ ਸੀ। ਮਾਖੀ ਨੇ ਉਸ ਨੂੰ ਪੈਂਟ ਤਾਂ ਨਵੀਂ ਸਵਾ ਦਿੱਤੀ, ਪਰ ਸਵਾ ਕੇ ਦਿੱਤੀ ਪਜਾਮੇ ਵਾਲੇ ਕੱਪੜੇ ਦੀ। ਉਸ ਦੇ ਰੰਗ 'ਚ ਵੀ ਥੋੜ੍ਹਾ ਫਰਕ ਸੀ, ਕਿਉਂਕਿ ਪੈਂਟ ਵਾਲੇ ਕੱਪੜੇ ਤੇ ਪਜਾਮੇ ਵਾਲੇ ਕੱਪੜੇ ਦਾ ਬਹੁਤ ਫਰਕ ਹੁੰਦਾ। ਦੀਪ ਨੂੰ ਤਾਂ ਇਹੋ ਚਾਅ ਸੀ ਕਿ ਉਹ ਨਵੀਂ ਪੈਂਟ ਪਾ ਕੇ ਜਾਂਦਾ, ਪਰ ਕਲਾਸ 'ਚ ਉਸ ਦੀ ਪੋਜੀਸ਼ਨ 'ਚ ਕੋਈ ਫਰਕ ਨਾ ਆਇਆ, ਕਿਉਂਕਿ ਬੱਚੇ ਤਾਂ ਉਹੀ ਸਨ। ਪਿਛਲੀ ਮੈਡਮ ਨੇ ਵੀ ਬੱਚਿਆਂ ਦੀ ਰਿਪੋਰਟ ਦੇ ਦਿੱਤੀ ਸੀ, ਇਸ ਲਈ ਦੀਪ ਦੀ ਸੀਟ ਇਸ ਕਲਾਸ 'ਚ ਵੀ ਸਭ ਤੋਂ ਪਿੱਛੇ ਸੀ। ਸਾਲ 1972 'ਚ ਜਦੋਂ ਦੀਪ ਛੇਵੀਂ ਕਲਾਸ ਵਿੱਚ ਸੀ, ਪੰਜਾਬ ਦੀ ਰਾਜਨੀਤੀ 'ਚ ਕਾਫੀ ਉਥਲ-ਪੁਥਲ ਤੋਂ ਬਾਅਦ ਇੱਕ ਸਥਿਰ ਸਰਕਾਰ ਬਣੀ। ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਬਣੇ ਪੰਜਾਬ ਦੇ। ਉਹ ਆਪਣੀ ਨੈਸ਼ਨਲ ਪਾਰਟੀ ਦੇ ਕਾਫੀ ਉੱਘੇ ਨੇਤਾ ਸਨ। ਉਹਨਾਂ ਮੁੱਖ ਮੰਤਰੀ ਬਣਦੇ ਹੀ ਪੰਜਾਬ ਲਈ ਇੱਕ ਪਾਵਰ ਥਰਮਲ ਪਲਾਂਟ ਮਨਜ਼ੂਰ ਕਰਵਾ ਲਿਆ। ਇਹ ਥਰਮਲ ਪਲਾਂਟ ਬਠਿੰਡੇ ਲੱਗਣਾ ਸੀ ਤੇ ਲੱਗਣਾ ਵੀ ਉਸ ਜ਼ਮੀਨ 'ਤੇ ਸੀ ਜਿੱਥੇ ਹਰਦੀਪ ਸਿੰਘ ਦਾ ਭੱਠਾ ਸੀ। ਜ਼ਮੀਨ ਖਾਲੀ ਕਰਨ ਦਾ ਨੋਟਿਸ ਆ ਗਿਆ। ਹਰਦੇਵ ਸਿੰਘ ਨੇ ਬਾਪੂ ਜੀ ਨਾਲ ਨਵਾਂ ਭੱਠਾ ਲਾਉਣ ਦੀ ਸਲਾਹ ਕੀਤੀ, ਪਰ ਬਾਪੂ ਜੀ ਤੇ ਹਰਦੇਵ ਸਿੰਘ ਦੇ ਛੋਟੇ ਭਰਾ ਨੇ ਸਲਾਹ ਕਰਕੇ ਹਰਦੇਵ ਸਿੰਘ ਨੂੰ ਨਵਾਂ ਭੱਠਾ ਨਾ ਲਗਾਉਣ ਦੀ ਸਲਾਹ ਦਿੱਤੀ। ਉਹਨਾਂ ਹਰਦੇਵ ਸਿੰਘ ਨੂੰ ਸਾਲ ਦਾ 5000 ਹੀ ਜ਼ਮੀਨ ਦਾ ਠੇਕਾ ਦੇਣ ਦੀ ਗੱਲ ਹੀ ਮੰਨੀ। ਹਰਦੇਵ ਸਿੰਘ ਨੂੰ ਕਿਹਾ ਵੀ ਤੂੰ ਹਰ ਮਹੀਨੇ 400 ਰੁਪਏ ਲੈ ਜਾਇਆ ਕਰ। ਹਰਦੇਵ ਸਿੰਘ ਦੀ ਬਸ ਆਹੀ ਕਮਾਈ ਸੀ, ਜਿਸ ਵਿੱਚ ਉਸਨੇ ਤਿੰਨ ਬੱਚਿਆਂ ਦਾ ਟੱਬਰ ਵੀ ਪਾਲਣਾ ਸੀ ਤੇ ਸ਼ਰਾਬ ਵੀ ਪੀਣੀ ਸੀ। ਮੋਟਰਸਾਈਕਲ ਤੇ ਟਰੈਕਟਰ ਹਰਦੇਵ ਸਿੰਘ ਨੇ ਮੰਗ ਕੇ ਲੈ ਲਏ। ਉਸ ਦੇ ਪੈਸੇ ਉਸ ਨੂੰ ਵਿਆਜ ਸਮੇਤ ਵਾਪਸ ਕਰਨੇ ਸੀ, ਬਾਪੂ ਜੀ ਤੇ ਆਪਣੇ ਛੋਟੇ ਭਰਾ ਨੂੰ। ਭੱਠਾ ਬੰਦ ਹੁੰਦੇ ਹੀ ਹਰਦੇਵ ਸਿੰਘ ਅਰਸ਼ ਤੋਂ ਫਰਸ਼ ਤੇ ਆ ਗਿਆ। ਹਰਦੇਵ ਸਿੰਘ ਨੇ ਟਰੈਕਟਰ ਦੂਸਰੇ ਭੱਠੇ ਤੇ ਲਾ ਦਿੱਤਾ ਕਿਰਾਏ ਤੇ। ਉਹ ਖਰਚਾ ਕੱਢ ਕੇ 30-40 ਰੁਪਏ ਰੋਜ਼ ਕਮਾ ਲੈਂਦਾ। ਹਰਦੇਵ ਸਿੰਘ ਹੁਣ ਜਮਾਂ ਹੀ ਵਿਹਲਾ ਸੀ। ਉਹ ਸਾਰਾ ਦਿਨ ਮੁਹੱਲੇ ਦੇ ਬੰਦੇ ਨਾਲ ਤਾਸ਼ ਖੇਡਦਾ ਤੇ ਸ਼ਾਮ ਨੂੰ ਸ਼ਰਾਬ ਪੀਂਦਾ, ਪਰ ਬੱਚਿਆਂ ਵੱਲ ਉਹ ਅਜੇ ਵੀ ਧਿਆਨ ਨਾ ਦਿੰਦਾ। ਹਰਦੇਵ ਸਿੰਘ ਦੀ ਕਮਾਈ ਬਿਲਕੁਲ ਬੰਦ ਹੋਣ ਨਾਲ ਘਰ ਵਿੱਚ ਹੋਰ ਵੀ ਬਦਹਾਲੀ ਆ ਗਈ। ਹੁਣ ਸਾਰਾ ਘਰ ਦੁੱਧ ਦੀ ਕਮਾਈ ਤੇ ਚੱਲਦਾ। ਹਰਦੇਵ ਸਿੰਘ ਹੁਣ ਮਾਖੀ ਨਾਲ ਮੱਝਾਂ ਵੱਲ ਧਿਆਨ ਦੇਣ ਲੱਗ ਗਿਆ। ਉਹ ਵੀ ਆਪਦੇ ਮਾਮੇ ਤੋਂ ਦੋ ਮੱਝਾਂ ਉਧਾਰ ਲੈ ਆਇਆ। ਹੁਣ ਮਾਖੀ ਨੇ ਪੂਰਾ ਡੇਅਰੀ ਫਾਰਮ ਬਣਾ ਲਿਆ। ਹਰਦੇਵ ਸਿੰਘ ਸਵੇਰੇ ਸ਼ਾਮ ਮਾਖੀ ਨਾਲ ਮੱਝਾਂ ਨੂੰ ਪੱਠੇ ਵਗੈਰਾ ਪਾਉਣ ਜਾਂਦਾ। ਦੀਪ ਦਾ ਕੰਮ ਸਿਰਫ ਪੱਠੇ ਲਿਆਉਣਾ ਸੀ, ਪਰ ਘਰ ਦਾ ਸੌਦਾ ਅਜੇ ਵੀ ਉਹੀ ਲੈ ਕੇ ਆਉਂਦਾ।
ਪਰ ਸਕੂਲ ਵਿੱਚ ਉਸ ਦੀ ਹਾਲਤ ਬਹੁਤ ਖਰਾਬ ਸੀ। ਉਹ ਸਭ ਤੋਂ ਪਿਛਲੀ ਸੀਟ 'ਤੇ ਬੈਠਦਾ। ਉਹ ਅੱਧੀ ਛੁੱਟੀ ਵੇਲੇ ਵੀ ਕਲਾਸ 'ਚ ਬੈਠਾ ਰਹਿੰਦਾ ਤੇ ਹੌਲੀ-ਹੌਲੀ ਆਪਣੀ ਰੋਟੀ ਖਾਈ ਜਾਂਦਾ। ਅਚਾਨਕ ਉਸ ਦੀ ਕਲਾਸ ਵਿੱਚ ਇੱਕ ਨਵਾਂ ਬੱਚਾ ਆਇਆ। ਇਹ ਸੀ ਸ਼ਹਿਰ ਦੇ ਡਿਪਟੀ ਕਮਿਸ਼ਨਰ ਦੀ ਬੇਟੀ ਅਨੀਤਾ ਗਾਂਗੁਲੀ। ਉਹ ਬੰਗਾਲੀ ਸੀ ਤੇ ਸਿਰਫ ਇੰਗਲਿਸ਼ ਜਾਂ ਹਿੰਦੀ ਬੋਲਦੀ ਸੀ। ਉਸ ਨਾਲ ਗਨਮੈਨ ਤੇ ਇੱਕ ਸਿਪਾਹੀ ਔਰਤ ਹੁੰਦੇ। ਉਹ ਕਲਾਸ ਦੇ ਬਾਹਰ ਬੈਠੇ ਰਹਿੰਦੇ। ਉਹ ਸਿਪਾਹੀ ਔਰਤ ਉਸ ਨੂੰ ਬੀਵੀ ਕਹਿ ਕੇ ਬੁਲਾਉਂਦੇ। ਮੈਡਮ ਉਸ ਕੁੜੀ ਨੂੰ ਬਹੁਤ ਪਿਆਰ ਕਰਦੀ। ਉਹ ਕੁੜੀ ਨਵੀਂ ਆਈ ਸੀ, ਇਸ ਲਈ ਕਲਾਸ ਵਿੱਚ ਉਸ ਦਾ ਵੀ ਕੋਈ ਦੋਸਤ ਨਹੀਂ ਸੀ। ਦੀਪ ਅੱਧੀ ਛੁੱਟੀ ਵੇਲੇ ਕਲਾਸ 'ਚ ਬੈਠਾ ਆਪਣਾ ਪਰੌਂਠਾ ਖਾ ਰਿਹਾ ਸੀ ਤਾਂ ਅਚਾਨਕ ਉਹ ਅਨੀਤਾ ਜਾਣੀ ਅਨੂ ਉਸ ਕੋਲ ਆ ਗਈ। "Hello, what's your name?" ਉਸਨੇ ਦੀਪ ਨੂੰ ਪੁੱਛਿਆ। "ਦੀਪ," ਦੀਪ ਨੇ ਹੌਲੀ ਜਿਹੇ ਕਿਹਾ। "Why are you sitting in class? What are you eating?" ਤੂੰ ਕਲਾਸ 'ਚ ਕਿਉਂ ਬੈਠਾ ਏਂ? ਤੂੰ ਕੀ ਖਾ ਰਿਹਾ ਏਂ? ਐਨਾ ਕਹਿ ਕੇ ਉਸਨੇ ਦੀਪ ਦਾ ਅੱਧਾ ਪਰੌਂਠਾ ਲੈ ਲਿਆ। "Oh my God, it's aloo paratha, my favourite." ਉਸਨੇ ਦੀਪ ਦਾ ਅੱਧਾ ਪਰੌਂਠਾ ਖਾ ਲਿਆ। ਫਿਰ ਉਸਨੇ ਆਪਣਾ ਟਿਫਨ ਖੋਲ੍ਹਿਆ ਤੇ ਉਸ ਵਿੱਚ ਬ੍ਰੈਡ ਸੈਂਡਵਿਚ ਸਨ, ਉਹ ਵੀ ਸਿਲਵਰ ਫੋਇਲ 'ਚ ਲਪੇਟੇ। ਉਸਨੇ ਇੱਕ ਬ੍ਰੈਡ ਦੀਪ ਨੂੰ ਦਿੰਦੇ ਕਿਹਾ, "आज के बाद हम इकट्ठे ਲੰਚ करेंगे, तुम मेरे दोस्त बनोगे?" ਉਸਨੇ ਦੀਪ ਨੂੰ ਪੁੱਛਿਆ। "ਮੇਰਾ ਕੋਈ ਦੋਸਤ ਨਹੀਂ," ਦੀਪ ਨੇ ਕਿਹਾ। "मैं तेरी दोस्त हूँ, आज के बाद हम इकट्ठे बैठेंगे।" ਅੱਧੀ ਛੁੱਟੀ ਤੋਂ ਬਾਅਦ ਅਨੂ ਵੀ ਦੀਪ ਨਾਲ ਪਿਛਲੇ ਟੇਬਲ 'ਤੇ ਬੈਠ ਗਈ। ਜਦੋਂ ਕਲਾਸ ਟੀਚਰ ਕਲਾਸ 'ਚ ਆਈ ਤਾਂ ਉਹ ਵੇਖ ਕੇ ਹੈਰਾਨ ਰਹਿ ਗਈ ਤੇ ਅਨੂ ਦੀਪ ਨਾਲ ਪਿਛਲੇ ਟੇਬਲ 'ਤੇ ਬੈਠੀ ਆ। "You come here, baby, sit in front seat. He is a dirty boy," madam ਨੇ ਕਿਹਾ। "No madam, he is my friend. I will sit with him." ਨਹੀਂ ਮੈਡਮ, ਇਹ ਮੇਰਾ ਦੋਸਤ ਆ, ਮੈਂ ਇਸ ਕੋਲ ਹੀ ਬੈਠਾਂਗੀ, ਅਨੂ ਨੇ ਸਾਫ਼ ਕਿਹਾ। ਮੈਡਮ ਦੀ ਹਿੰਮਤ ਨਹੀਂ ਸੀ ਕਿ ਉਹ ਅਨੂ ਨੂੰ ਡਾਂਟ ਕੇ ਅੱਗੇ ਬਿਠਾਉਂਦੀ। "You both will be come here and sit in front seat." ਤੁਸੀਂ ਦੋਵੇਂ ਅੱਗੇ ਆ ਕੇ ਫਰੰਟ ਸੀਟ 'ਤੇ ਬੈਠ ਜਾਓ। ਮੈਡਮ ਕੋਲ ਹੋਰ ਕੋਈ ਚਾਰਾ ਨਹੀਂ ਸੀ। ਉਸਨੇ ਦੀਪ ਨੂੰ ਵੀ ਅੱਗੇ ਬਿਠਾਉਣਾ ਪਿਆ, ਕਿਉਂਕਿ ਉਹ ਡਿਪਟੀ ਕਮਿਸ਼ਨਰ ਦੀ ਕੁੜੀ ਨੂੰ ਪਿਛਲੀ ਸੀਟ 'ਤੇ ਨਹੀਂ ਬਿਠਾ ਸਕਦੀ ਸੀ। ਅਨੂ ਹੁਣ ਦੀਪ ਦੀ ਫਰੈਂਡ ਬਣ ਗਈ। ਦੀਪ 'ਚ ਟੈਲੈਂਟ ਦੀ ਕਮੀ ਨਹੀਂ ਸੀ, ਪਰ ਉਸ ਦੀ ਵਰਦੀ, ਜੁੱਤੀ, ਟਿਫਨ, ਬੈਗ ਨੂੰ ਲੈ ਕੇ ਬੱਚੇ ਉਸ ਦਾ ਮਜ਼ਾਕ ਉਡਾਉਂਦੇ ਸਨ। ਉਸ ਦੀ ਵਰਦੀ ਦੇ ਨਾਲ-ਨਾਲ ਜੁੱਤੇ ਵੀ ਟੁੱਟੇ ਤੇ ਬਿਨਾਂ ਪਾਲਿਸ਼ ਕੀਤੇ ਹੁੰਦੇ ਸਨ। ਬੈਗ ਦੀ ਹਾਲਤ ਵੀ ਖਸਤਾ ਸੀ। ਕਾਪੀਆਂ ਕਿਤਾਬਾਂ ਦੇ ਕਵਰ ਫਟੇ ਹੋਏ ਸਨ। ਉਸ ਕੋਲ ਜਿਹੜਾ ਪੈਨ ਸੀ, ਉਹ ਵੀ ਖਰਾਬ ਸੀ। ਉਸ ਦੀ ਸਿਆਹੀ ਲੀਕ ਕਰਦੀ ਸੀ। ਅਨੂ ਨੇ ਸਭ ਤੋਂ ਪਹਿਲਾਂ ਦੀਪ ਲਈ ਇੱਕ ਨਵਾਂ ਬੈਗ ਲਿਆਂਦਾ।
ਉਸਨੇ ਸਕੂਲ 'ਚ ਬਣੀ ਕਿਤਾਬਾਂ ਵਾਲੀ ਦੁਕਾਨ ਤੋਂ ਨਵੇਂ ਕਵਰ ਲੈ ਕੇ ਦੀਪ ਦੀਆਂ ਕਾਪੀਆਂ ਤੇ ਕਿਤਾਬਾਂ 'ਤੇ ਦੀਪ ਨਾਲ ਮਿਲ ਕੇ ਚੜ੍ਹਾਏ। ਉਸ ਲਈ ਨਵਾਂ ਪੈੱਨ ਲਿਆ। ਉਸਨੇ ਦੀਪ ਨੂੰ ਸਮਝਾਇਆ ਕਿ ਉਹ ਰੋਜ਼ ਆਪਣੇ ਜੁੱਤੇ ਪਾਲਿਸ਼ ਕਰਿਆ ਕਰੇ। ਕੁਝ ਹੀ ਦਿਨਾਂ 'ਚ ਦੀਪ ਦੇ ਹਾਲਾਤ ਕੁਝ ਸੁਧਰ ਗਏ। ਦੀਪ ਵੀ ਅਨੂ ਨਾਲ ਗੱਲਾਂ ਕਰਦਾ, ਆਪਣੇ ਘਰ ਦੀਆਂ, ਮੱਝਾਂ ਦੀਆਂ, ਟਿਊਸ਼ਨ ਵਾਲੇ ਮਾਸਟਰ ਦੀਆਂ ਤੇ ਘਰ ਦੀ ਲੜਾਈ ਦੀਆਂ। ਅਨੂ ਨੂੰ ਉਸ ਦੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ। ਉਹ ਬਹੁਤ ਧਿਆਨ ਨਾਲ ਗੱਲਾਂ ਸੁਣਦੀ। ਕਈ ਵਾਰ ਉਸ ਨੂੰ ਸਵਾਲ ਵੀ ਪੁੱਛਦੀ। ਉਸ ਦੇ ਪਾਪਾ ਵੱਲੋਂ ਸ਼ਰਾਬ ਪੀ ਕੇ ਉਸ ਦੀ ਮਾਂ ਨੂੰ ਕੁੱਟਣ ਵਾਲੀ ਗੱਲ 'ਤੇ ਉਸ ਨੂੰ ਵੀ ਗੁੱਸਾ ਆਉਂਦਾ। "मेरे पापा बहुत बड़े अफसर है। मैं पापा को बोल के पुलिस अंकल से तेरे पापा की पिटाई करवाऊंगी। वो आपके मामा को क्यों मारते हैं?" ਅਨੂ ਨੇ ਕਿਹਾ। "ਨਹੀਂ ਅਨੂ, ਤੂੰ ਆਪਣੇ ਪਾਪਾ ਨੂੰ ਨਾ ਦੱਸੀਂ। ਜਦੋਂ ਮੇਰੇ ਪਾਪਾ ਨੂੰ ਪੁਲਿਸ ਵਾਲਿਆਂ ਨੇ ਕੁੱਟਿਆ ਤਾਂ ਮੇਰੀ ਮਾਂ ਬਹੁਤ ਰੋਏਗੀ। ਮੈਨੂੰ ਆਪਣੀ ਮਾਂ ਰੋਂਦੀ ਚੰਗੀ ਨਹੀਂ ਲੱਗਦੀ," ਦੀਪ ਕਹਿ ਕੇ ਰੋਣ ਲੱਗ ਗਿਆ। ਉਸ ਨੂੰ ਰੋਂਦੇ ਵੇਖ ਅਨੂ ਬੋਲੀ, "ਸੌਰੀ ਬਾਬਾ, नहीं बोलूंगी अपने पापा से। पर तू रोया मत कर, तुझे रोते देख मुझे भी रोना आ जाता है," ਅਨੂ ਨੇ ਕਹਿਣਾ। ਉਹ ਹੁਣ ਪੱਕੇ ਦੋਸਤ ਬਣ ਗਏ ਸਨ। ਦੀਪ ਵੀ ਖੁਸ਼ੀ-ਖੁਸ਼ੀ ਸਕੂਲ ਜਾਂਦਾ। ਉਸ ਸਕੂਲ ਵਿੱਚ ਚਾਰ ਹਾਊਸ ਸਨ। ਅਨੂ ਤੇ ਦੀਪ ਇੱਕ ਹਾਊਸ ਵਿੱਚ ਹੀ ਸਨ। ਅਨੂ ਨੂੰ ਵੇਖ ਕੇ ਉਸ ਦੀ ਕਲਾਸ ਦੇ ਕਈ ਬੱਚੇ ਦੀਪ ਦੇ ਦੋਸਤ ਬਣ ਗਏ। ਦੀਪ ਦੇ ਭਾਵੇਂ ਹੁਣ ਕਈ ਦੋਸਤ ਬਣ ਗਏ ਸਨ, ਪਰ ਅੱਧੀ ਛੁੱਟੀ ਵੇਲੇ ਉਹ ਅਜੇ ਵੀ ਕਮਰੇ 'ਚੋਂ ਬਾਹਰ ਨਹੀਂ ਜਾਂਦਾ ਸੀ। ਅਨੂ ਵੀ ਬਾਕੀ ਕੁੜੀਆਂ ਵਾਂਗ ਬਹੁਤ ਵਾਰ ਕਲਾਸ 'ਚ ਹੀ ਹੁੰਦੀ ਸੀ। ਕਲਾਸ ਦੀਆਂ ਕੁੜੀਆਂ ਅੱਧੀ ਛੁੱਟੀ ਵੇਲੇ ਬਾਹਰ ਘੱਟ ਹੀ ਜਾਂਦੀਆਂ ਸਨ, ਸਿਰਫ ਪਾਣੀ ਪੀਣ ਜਾਂ ਵਾਸ਼ਰੂਮ ਹੀ ਜਾਂਦੀਆਂ ਸਨ, ਪਰ ਦੀਪ ਤਾਂ ਇੰਨਾ ਵੀ ਬਾਹਰ ਨਹੀਂ ਸੀ ਨਿਕਲਦਾ। ਇੱਕ ਦਿਨ ਬਹੁਤ ਤੇਜ਼ ਬਰਸਾਤ ਹੋਈ। ਸਕੂਲ ਦੇ ਗਰਾਊਂਡ 'ਚ ਕਾਫੀ ਪਾਣੀ ਭਰ ਗਿਆ ਸੀ। ਬਰਸਾਤ ਕਰਕੇ ਛੋਟੇ ਵੱਡੇ ਡੱਡੂ ਘੁੰਮ ਰਹੇ ਸਨ, ਜੋ ਅਨੂ ਨੇ ਵੇਖ ਲਏ। ਉਸ ਦੇ ਮਨ 'ਚ ਸ਼ਰਾਰਤ ਆਈ। ਉਸਨੇ ਦੀਪ ਨੂੰ ਕਿਹਾ, "ਦੀਪ, ਇੱਧਰ ਆਓ। वो ਯੈਲੋ ਵਾਲਾ ਮੇਢਕ ਪਕੜ ਕਰ ਲਾਓ ਪਲੀਜ਼।" ਦੀਪ ਨੇ ਝੱਟ 'ਚ ਡੱਡੂ ਫੜ ਲਿਆ। ਅਨੂ ਦੇ ਕਹਿਣ 'ਤੇ ਉਸਨੇ ਉਹ ਡੱਡੂ ਟੇਬਲ 'ਤੇ ਪਈ ਮੈਡਮ ਦੇ ਪਰਸ ਵਿੱਚ ਪਾ ਦਿੱਤਾ। ਫਿਰ ਉਹ ਦੋਨੋਂ ਆਪਣੀਆਂ ਸੀਟਾਂ 'ਤੇ ਬੈਠ ਗਏ, ਜਿਵੇਂ ਕੁਝ ਕੀਤਾ ਹੀ ਨਾ ਹੋਵੇ। ਮੈਡਮ ਕਲਾਸ 'ਚ ਵਾਪਸ ਆ ਗਈ। ਉਹ ਸ਼ਾਇਦ ਸਟਾਫ ਰੂਮ 'ਚ ਕੋਈ ਕੰਮ ਗਈ ਸੀ। ਮੈਡਮ ਨੇ ਪਰਸ ਇੱਕ ਪਾਸੇ ਰੱਖ ਕੇ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਪਰ ਅਨੂ ਸੋਚ ਰਹੀ ਸੀ ਕਿ ਮੈਡਮ ਪਰਸ ਕਦੋਂ ਖੋਲ੍ਹੇਗੀ। ਉਸਨੇ ਨਵੀਂ ਸਕੀਮ ਲਗਾਈ। ਉਹ ਆਪਣੀ ਸੀਟ ਤੋਂ ਉੱਠੀ ਤੇ ਮੈਡਮ ਕੋਲ ਚਲੀ ਗਈ। "ਮੈਮ, ਮੇਰਾ ਪੈਨ ਨਹੀਂ ਚੱਲ ਰਿਹਾ। Please give me your pen." "Why not ਬੱਚੇ?"
I give you a pen." ਇਹ ਕਹਿ ਕੇ ਮੈਡਮ ਨੇ ਆਪਣਾ ਪਰਸ ਖੋਲ੍ਹਿਆ। ਜਿਉਂ ਹੀ ਮੈਡਮ ਨੇ ਪਰਸ ਦੀ ਜਿਪ ਖੋਲ੍ਹੀ, ਤਿਉਂ ਹੀ ਡੱਡੂ ਨੇ ਛਾਲ ਮਾਰ ਦਿੱਤੀ। ਮੈਡਮ ਦੀਆਂ ਚੀਕਾਂ ਸਾਰੇ ਸਕੂਲ ਨੇ ਸੁਣੀਆਂ। ਬਾਕੀ ਕਲਾਸਾਂ ਵਿੱਚੋਂ ਵੀ ਬੱਚੇ ਤੇ ਮੈਡਮਾਂ ਉਹਨਾਂ ਦੇ ਕਮਰੇ 'ਚ ਆ ਗਈਆਂ। ਪ੍ਰਿੰਸੀਪਲ ਗੁਪਤਾ ਜੀ ਵੀ ਪਹੁੰਚ ਗਏ। ਮੈਡਮ ਜਦੋਂ ਨਾਰਮਲ ਹੋਈ ਤਾਂ ਉਸਨੇ ਸਾਰੀ ਘਟਨਾ ਬਾਰੇ ਦੱਸਿਆ। ਜਿਸ ਨੇ ਇਹ ਹਰਕਤ ਕੀਤੀ ਆ, ਉਹ ਆਪਣੇ ਆਪ ਸਾਹਮਣੇ ਆ ਜਾਵੇ, ਪਤਾ ਮੈਂ ਲਗਾ ਹੀ ਲੈਣਾ, ਫਿਰ ਬਹੁਤ ਕੁੱਟ ਪਵੇਗੀ। ਉਸ ਦੇ ਨਾਲ ਹੀ ਉਸ ਦਾ ਸਕੂਲ ਵਿੱਚੋਂ ਨਾਮ ਵੀ ਕੱਟ ਦਿੱਤਾ ਜਾਵੇਗਾ, ਪ੍ਰਿੰਸੀਪਲ ਨੇ ਕਿਹਾ। ਦੀਪ ਨੇ ਅਨੂ ਵੱਲ ਵੇਖਿਆ, ਉਸ ਦਾ ਚਿਹਰਾ ਡਰਿਆ ਹੋਇਆ ਸੀ। ਇਸ ਤੋਂ ਪਹਿਲਾਂ ਕਿ ਪ੍ਰਿੰਸੀਪਲ ਇੱਕ ਵਾਰ ਫਿਰ ਕਹਿੰਦਾ, ਦੀਪ ਨੇ ਆਪਣਾ ਗੁਨਾਹ ਕਬੂਲ ਕਰ ਲਿਆ। "ਅੱਛਾ, ਤੇ ਤੂੰ ਕੀਤੀ ਆ ਇਹ ਗੰਦੀ ਹਰਕਤ?" ਪ੍ਰਿੰਸੀਪਲ ਨੇ ਕਿਹਾ। ਦੀਪ ਨੀਵੀਂ ਪਾਈ ਖੜ੍ਹਾ ਸੀ। ਪ੍ਰਿੰਸੀਪਲ ਵੀ ਹੈਰਾਨ ਸੀ ਉਸ ਦੀ ਸ਼ਰਾਰਤ ਤੇ, ਕਿਉਂਕਿ ਉਸ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ ਸੀ। ਉਹ ਹਮੇਸ਼ਾ ਕਲਾਸਰੂਮ 'ਚ ਚੁੱਪਚਾਪ ਬੈਠਾ ਰਹਿੰਦਾ ਸੀ। "ਤੂੰ ਇੱਧਰ ਆ, ਮੈਂ ਦੱਸਦਾ ਤੈਨੂੰ।" ਪ੍ਰਿੰਸੀਪਲ ਨੇ ਉਸ ਨੂੰ ਕੰਨੋਂ ਫੜ ਕੇ ਕਲਾਸ ਤੋਂ ਬਾਹਰ ਬਰਾਂਡੇ 'ਚ ਲੈ ਆਇਆ। ਸਾਰੇ ਬੱਚਿਆਂ ਤੇ ਟੀਚਰਾਂ ਦੇ ਸਾਹਮਣੇ ਉਸ ਨੂੰ ਖੂਬ ਕੁੱਟਿਆ, ਪਰ ਉਸਨੇ ਅਨੂ ਦਾ ਨਾਂ ਨਹੀਂ ਲਿਆ। ਇਸ ਘਟਨਾ ਨੇ ਦੀਪ ਨੂੰ ਪੂਰੇ ਸਕੂਲ ਵਿੱਚ ਮਸ਼ਹੂਰ ਕਰ ਦਿੱਤਾ ਸੀ। ਹੁਣ ਸਾਰੇ ਬੱਚੇ ਉਸ ਨੂੰ ਇੱਜ਼ਤ ਦੀ ਨਿਗਾਹ ਨਾਲ ਵੇਖਦੇ ਤੇ ਸਾਰੀਆਂ ਮੈਡਮਾਂ ਉਸ ਤੋਂ ਡਰਦੀਆਂ। ਉਸ ਦੀ ਹੀਨ ਭਾਵਨਾ ਫੁਰ ਕਰਕੇ ਉੱਡ ਗਈ ਸੀ। ਅਨੂ ਦਾ ਨਾਂ ਲੈ ਕੇ ਉਸਨੇ ਇੱਕ ਵਧੀਆ ਦੋਸਤ ਹੋਣ ਦਾ ਵੀ ਸਬੂਤ ਦੇ ਦਿੱਤਾ ਸੀ। ਹੁਣ ਉਹ ਦੋਨੋਂ ਹੋਰ ਵੀ ਗਹਿਰੇ ਦੋਸਤ ਬਣ ਗਏ। ਉਸ ਸਾਲ ਸਕੂਲ ਵਿੱਚ ਆਪਣਾ 10ਵਾਂ ਸਥਾਪਨਾ ਦਿਵਸ ਮਨਾ ਰਿਹਾ ਸੀ। ਸਕੂਲ ਦੇ ਪ੍ਰਿੰਸੀਪਲ ਨੇ ਇੱਕ ਵੱਡਾ ਪ੍ਰੋਗਰਾਮ ਕਰਨ ਦਾ ਮਨ ਬਣਾਇਆ ਸੀ। ਉਸਨੇ ਇਸ ਪ੍ਰੋਗਰਾਮ ਲਈ ਪਲੇ, ਡਾਂਸ, ਗੀਤ ਤੇ ਹੋਰ ਕਈ ਕਿਸਮ ਦੀਆਂ ਆਈਟਮਾਂ ਤਿਆਰ ਕਰਨ ਨੂੰ ਦਿੱਤੇ। ਇਸ ਪ੍ਰੋਗਰਾਮ 'ਤੇ ਪ੍ਰਿੰਸੀਪਲ ਰਵਿੰਦਰਨਾਥ ਟੈਗੋਰ ਦਾ ਨਾਟਕ ਪਾਠਕ ਚੱਕਰਵਰਤੀ ਤਿਆਰ ਕਰਵਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਸਕੂਲ ਤੋਂ ਬਾਹਰ ਦੀ ਇੱਕ ਮੈਡਮ ਨਾਲ ਰਾਬਤਾ ਕਾਇਮ ਕੀਤਾ, ਜੋ ਨਾਟਕਾਂ ਦਾ ਨਿਰਦੇਸ਼ਨ ਕਰਦੀ ਸੀ, ਕਿਉਂਕਿ ਪ੍ਰਿੰਸੀਪਲ ਇਸ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਢੰਗ ਨਾਲ ਕਰਨਾ ਚਾਹੁੰਦਾ ਸੀ। ਜਿਸ ਦਿਨ ਇਹ ਡੱਡੂ ਵਾਲੀ ਘਟਨਾ ਹੋਈ ਸੀ, ਉਸ ਦਿਨ ਉਹ ਮੈਡਮ ਵੀ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਮਿਲਣ ਆਈ ਹੋਈ ਸੀ। ਉਹ ਮੈਡਮ ਇੱਕ ਦਿਨ ਫੇਰ ਸਕੂਲ ਆਈ। "ਸਰ, ਇਹ ਜਿਹੜਾ ਨਾਟਕ ਤੁਸੀਂ ਕਹਿ ਰਹੇ ਹੋ, ਮੈਂ ਇਸਦੀ ਸਕ੍ਰਿਪਟ ਲਿਖ ਲਈ ਆ। ਇਸ ਨਾਟਕ ਦੇ ਮੇਨ ਪਾਤਰ ਲਈ ਮੈਨੂੰ 10-11 ਸਾਲ ਦਾ ਇੱਕ ਬੱਚਾ ਚਾਹੀਦਾ ਹੈ। ਪਹਿਲਾਂ ਮੇਨ ਪਾਤਰ ਸਿਲੈਕਟ ਕਰਦੇ ਹਾਂ, ਬਾਕੀ ਪਾਤਰ ਬਾਅਦ 'ਚ ਸਿਲੈਕਟ ਕਰਾਂਗੇ," ਉਸਨੇ ਪ੍ਰਿੰਸੀਪਲ ਨੂੰ ਕਿਹਾ। "ਇਹ ਸਭ ਤੁਸੀਂ ਵੇਖੋ ਮੈਡਮ ਜੀ, ਆਹ ਸਾਡੇ ਮੈਡਮ ਨੇ ਜੋ ਸਕੂਲ 'ਚ ਬੱਚਿਆਂ ਨੂੰ ਗਾਣੇ, ਡਾਂਸ ਤੇ ਹੋਰ ਐਕਟੀਵਿਟੀਜ਼ ਸਿਖਾਉਂਦੇ ਨੇ, ਇਹ ਤੁਹਾਡੀ ਮਦਦ ਕਰਨਗੇ। ਨਾਟਕ ਕਲਾਸ ਹੋਵੇ, ਜਿਸ ਚੀਜ਼ ਦੀ ਵੀ ਲੋੜ ਆ ਮੰਗ ਲੈਣਾ, ਪਰ ਨਾਟਕ 'ਚ ਕੋਈ ਕਮੀ ਨਾ ਹੋਵੇ," ਪ੍ਰਿੰਸੀਪਲ ਨੇ ਕਿਹਾ।
ਸਰਲਾ ਜੀ, ਤੁਸੀਂ ਮੈਡਮ ਦੀ ਹੈਲਪ ਕਰੋ, ਜੋ ਵੀ ਚਾਹੀਦਾ ਇਹਨਾਂ ਨੂੰ ਦੇ ਦਿਓ। ਜੇ ਕੁਝ ਬਾਹਰੋਂ ਵੀ ਮੰਗਵਾਉਣਾ ਹੋਵੇ ਤਾਂ ਸੰਕੋਚ ਨਾ ਕਰਨਾ, ਪ੍ਰਿੰਸੀਪਲ ਨੇ ਸਕੂਲ ਦੀ ਟੀਚਰ ਸ਼ਰਲਾ ਨੂੰ ਕਿਹਾ। ਜੀ ਸਰ, ਕਹਿ ਕੇ ਉਹ ਦੋਨੋਂ ਮੈਡਮਾਂ ਪ੍ਰਿੰਸੀਪਲ ਦੇ ਕਮਰੇ 'ਚੋਂ ਬਾਹਰ ਆ ਗਈਆਂ। ਹੁਣ ਉਹਨਾਂ ਨੂੰ ਨਾਟਕ ਲਈ ਪਾਤਰਾਂ ਦੀ ਤਲਾਸ਼ ਸੀ। ਸ਼ਰਲਾ ਮੈਡਮ ਨੇ ਕਈ 10-11 ਸਾਲ ਦੇ ਮੁੰਡੇ ਮੈਡਮ ਨੂੰ ਮਿਲਵਾਏ, ਪਰ ਉਹ ਮੈਡਮ ਕਿਸੇ ਨੂੰ ਵੀ ਨਾਟਕ ਲਈ ਸਿਲੈਕਟ ਨਾ ਕਰ ਸਕੀ। ਅਖੀਰ ਉਹ ਫੇਰ ਪ੍ਰਿੰਸੀਪਲ ਦੇ ਕਮਰੇ 'ਚ ਆ ਗਈਆਂ। ਸਰ, ਮੈਂ ਕਾਫੀ ਬੱਚਿਆਂ ਨੂੰ ਮਿਲੀ ਹਾਂ, ਪਰ ਮੈਨੂੰ ਅਜੇ ਤੱਕ ਮੇਰੀ ਪਸੰਦ ਦਾ ਬੱਚਾ ਨਹੀਂ ਮਿਲਿਆ। ਕੋਈ ਨਹੀਂ ਸਰਲਾ ਜੀ, ਇਹਨਾਂ ਨੂੰ ਹੋਰ ਬੱਚਿਆਂ ਨਾਲ ਮਿਲਵਾਓ, ਮਿਲ ਜਾਣਾ ਤੁਹਾਡੀ ਪਸੰਦ ਦਾ ਬੱਚਾ ਮੇਨ ਪਾਤਰ ਲਈ, ਘਬਰਾਓ ਨਾ, ਪ੍ਰਿੰਸੀਪਲ ਨੇ ਹੌਸਲਾ ਦਿੱਤਾ। ਸਰ, ਉਸ ਦਿਨ ਜਿਸ ਨੇ ਡੱਡੂ ਵਾਲੀ ਸ਼ਰਾਰਤ ਕੀਤੀ ਸੀ, ਉਹ ਬੱਚਾ ਠੀਕ ਰਹੂ ਜੀ, ਮੈਂ ਉਸ ਨੂੰ ਮਿਲਣਾ ਚਾਹੁੰਦੀ ਹਾਂ, ਮੈਡਮ ਨੇ ਕਿਹਾ। ਠੀਕ ਆ ਸ਼ਰਲਾ ਜੀ, ਉਹ ਬੱਚੇ ਨੂੰ ਮਿਲਵਾਓ ਮੈਡਮ ਨਾਲ, ਸ਼ਾਇਦ ਉਹ 6ਵੀਂ ਕਲਾਸ ਦਾ ਬੱਚਾ ਹੈ, ਪ੍ਰਿੰਸੀਪਲ ਨੇ ਕਿਹਾ। ਮੈਡਮ ਦੀਪ ਨੂੰ ਮਿਲੀ, ਉਸ ਨੂੰ 2-4 ਸਵਾਲ ਕੀਤੇ। ਮੈਡਮ ਨੂੰ ਦੀਪ ਉਸ ਨਾਟਕ ਦੇ ਮੁੱਖ ਪਾਤਰ ਲਈ ਸਭ ਤੋਂ ਢੁਕਵਾਂ ਬੱਚਾ ਲੱਗਿਆ, ਕਿਉਂਕਿ ਰਵਿੰਦਰਨਾਥ ਟੈਗੋਰ ਦੇ ਉਸ ਨਾਟਕ ਵਿੱਚ ਇੱਕ 10-11 ਸਾਲ ਦਾ ਬੱਚਾ ਪਿੰਡ 'ਚ ਰਹਿੰਦਾ ਤੇ ਸ਼ਰਾਰਤਾਂ ਕਰਕੇ ਆਪਣੀ ਵਿਧਵਾ ਮਾਂ ਨੂੰ ਬਹੁਤ ਤੰਗ ਕਰਦਾ ਹੈ। ਇੱਕ ਦਿਨ ਉਸਦਾ ਮਾਮਾ ਆਉਂਦਾ ਹੈ ਤੇ ਉਸਦੀ ਮਾਂ ਉਸ ਦੀਆਂ ਸ਼ਿਕਾਇਤਾਂ ਕਰਦੀ ਆ। ਉਸ ਬੱਚੇ ਦਾ ਮਾਮਾ ਉਸ ਨੂੰ ਆਪਣੇ ਨਾਲ ਕਲਕੱਤੇ ਲੈ ਜਾਂਦਾ ਹੈ ਤਾਂ ਜੋ ਉਹ ਉੱਥੇ ਪੜ੍ਹ ਸਕੇ। ਸ਼ਹਿਰ ਜਾ ਕੇ ਉਸਦੀ ਮਾਮੀ ਉਸ ਨੂੰ ਬਹੁਤ ਤੰਗ ਕਰਦੀ ਆ, ਉਸਦੀ ਕੁੱਟਮਾਰ ਕਰਦੀ ਆ, ਉਸ ਤੋਂ ਘਰ ਦਾ ਕੰਮ ਕਰਵਾਉਂਦੀ ਹੈ। ਉਹ ਬੱਚਾ ਆਪਣੀ ਮਾਂ ਨੂੰ ਯਾਦ ਕਰਦਾ, ਉਹ ਬਿਮਾਰ ਹੋ ਜਾਂਦਾ ਹੈ ਤੇ ਖਾਣਾ ਪੀਣਾ ਛੱਡ ਦਿੰਦਾ ਹੈ। ਉਸ ਦੀ ਹਾਲਤ ਖਰਾਬ ਹੁੰਦੀ ਵੇਖ ਉਸ ਦਾ ਮਾਮਾ ਉਸ ਦੀ ਮਾਂ ਨੂੰ ਲੈ ਆਉਂਦਾ ਹੈ ਤੇ ਉਹ ਬੱਚਾ ਆਪਣੀ ਮਾਂ ਦੀਆਂ ਮਿੰਨਤਾਂ ਕਰਦਾ ਵੀ ਹੁਣ ਕਦੇ ਵੀ ਆਪਣੀ ਮਾਂ ਨੂੰ ਤੰਗ ਨਹੀਂ ਕਰੇਗਾ, ਇਸ ਲਈ ਉਹ ਉਸ ਨੂੰ ਆਪਣੇ ਤੋਂ ਦੂਰ ਨਾ ਕਰੇ ਤੇ ਅਖੀਰ ਵਿੱਚ ਉਹ ਆਪਣੀ ਮਾਂ ਦੀ ਗੋਦ 'ਚ ਹੀ ਦਮ ਤੋੜ ਦਿੰਦਾ ਹੈ। ਦੀਪ ਨੂੰ ਮੁੱਖ ਪਾਤਰ ਪਾਠਕ ਚੱਕਰਵਰਤੀ ਦਾ ਰੋਲ ਮਿਲ ਗਿਆ। ਰਿਹਰਸਲਾਂ ਸ਼ੁਰੂ ਹੋ ਗਈਆਂ। ਅੱਧੀ ਛੁੱਟੀ ਦੇ ਟਾਈਮ ਮੇਨ ਹਾਲ ਵਿੱਚ ਰਿਹਰਸਲ ਹੁੰਦੀ। ਦੀਪ ਦੇ ਨਾਲ ਅਨੂ ਵੀ ਆ ਜਾਂਦੀ। ਮੈਡਮ ਦੀਪ ਨੂੰ ਸਮਝਾਉਂਦੀ ਕਿ ਉਸ ਦਾ ਰੋਲ ਕੀ ਆ। ਦੀਪ ਸ਼ਰਾਰਤਾਂ ਵਾਲਾ ਰੋਲ ਤਾਂ ਵਧੀਆ ਕਰਦਾ, ਪਰ ਜਦੋਂ ਉਹ ਆਪਣੀ ਮਾਂ ਤੋਂ ਵਿਛੜਦਾ, ਉਸ ਦੇ ਚਿਹਰੇ 'ਤੇ ਉਹ ਭਾਵ ਨਹੀਂ ਆਉਂਦੇ ਸਨ ਜੋ ਨਿਰਦੇਸ਼ਕ ਮੈਡਮ ਵੇਖਣਾ ਚਾਹੁੰਦੀ ਸੀ। ਉਹ ਦੁਬਾਰਾ ਦੁਬਾਰਾ ਉਹੀ ਸੀਨ ਕਰਵਾਉਂਦੀ ਆ। ਅਨੂ ਸਮਝ ਗਈ ਸੀ। ਉਮਰ 'ਚ ਭਾਵੇਂ ਉਹ ਸਿਰਫ 10 ਸਾਲ ਦੀ ਹੀ ਸੀ, ਪਰ ਸਮਝਦਾਰ ਬਹੁਤ ਸੀ। ਉਸਨੇ ਦੀਪ ਨੂੰ ਕਿਹਾ, जैसे तुम अपनी माँ को लेकर रोने लग जाते थे, अब भी वैसे ही सोचो, तुम्हारी माँ तुमसे दूर जा रही है, ये सोच कर बोलो। ਅਨੂ ਨੇ ਦੀਪ ਨੂੰ ਸਮਝਾਇਆ। ਅਗਲੀ ਵਾਰ ਦੀਪ ਦੀ ਪਰਫਾਰਮੈਂਸ ਵੇਖ ਕੇ ਮੈਡਮ ਵੀ ਹੈਰਾਨ ਰਹਿ ਗਈ। ਉਸ ਦੀ ਆਵਾਜ਼ ਭਾਵੁਕ ਹੋ ਗਈ ਸੀ ਤੇ ਅੱਖਾਂ ਤੋਂ ਪਾਣੀ ਨਿਕਲ ਰਿਹਾ ਸੀ।
ਸ਼ਾਬਾਸ਼ ਬੱਚੇ, ਬਹੁਤ ਵਧੀਆ ਕੀਤਾ ਤੁਸੀਂ, ਕਮਾਲ ਦੀ ਪਰਫਾਰਮੈਂਸ ਹੈ, ਮੈਡਮ ਨੇ ਦੀਪ ਦੀ ਪਿੱਠ ਥਪਥਪਾਈ। ਪਰ ਮੈਡਮ ਨੂੰ ਸਮਝਦਿਆਂ ਦੇਰ ਨਹੀਂ ਲੱਗੀ ਕਿ ਇਸ ਮੁੰਡੇ ਦਾ ਰਿਮੋਟ ਅਨੂ ਦੇ ਹੱਥ ਵਿੱਚ ਹੈ। ਉਸਨੇ ਅਨੂ ਨੂੰ ਵੀ ਨਾਟਕ ਵਿੱਚ ਪਾਠਕ ਦੀ ਸਹਿਪਾਠੀ ਦਾ ਰੋਲ ਦੇ ਦਿੱਤਾ। ਮਾਂ ਦਾ ਰੋਲ ਕਰਨ ਵਾਲੀ ਕੁੜੀ 9ਵੀਂ ਕਲਾਸ ਦੀ ਸੀ। ਹਰ ਰੋਜ਼ ਇਸ ਨਾਟਕ ਦੀ ਰਿਹਰਸਲ ਹੁੰਦੀ। ਅਨੂ ਨੂੰ ਨਾਲ ਵੇਖ ਕੇ ਦੀਪ ਦੀ ਪਰਫਾਰਮੈਂਸ ਦਿਨੋਂ-ਦਿਨ ਸੁਧਰਦੀ ਗਈ। ਹੁਣ ਇਸ ਨਾਟਕ ਦੀ ਸਟੇਜ 'ਤੇ ਰਿਹਰਸਲ ਹੋਣੀ ਸੀ। ਪ੍ਰਿੰਸੀਪਲ ਸਮੇਤ ਸਾਰੇ ਸਟਾਫ ਨੇ ਇਹ ਰਿਹਰਸਲ ਵੇਖੀ। ਦੀਪ ਦੀ ਐਕਟਿੰਗ ਵੇਖ ਕੇ ਪ੍ਰਿੰਸੀਪਲ ਇੰਨਾ ਖੁਸ਼ ਹੋਇਆ ਕਿ ਉਸਨੇ ਨਾਟਕ ਤੋਂ ਬਾਅਦ ਦੀਪ ਨੂੰ ਗੋਦੀ ਚੁੱਕ ਕੇ ਪਿਆਰ ਕੀਤਾ। ਮੈਡਮ, ਤੁਸੀਂ ਤਾਂ ਕਮਾਲ ਹੀ ਕਰ ਦਿੱਤੀ, ਜਾਨ ਪਾ ਦਿੱਤੀ ਨਾਟਕ 'ਚ, ਪ੍ਰਿੰਸੀਪਲ ਨੇ ਖੁਸ਼ ਹੋ ਕੇ ਕਿਹਾ। ਤੁਸੀਂ ਬੱਚਿਆਂ ਤੋਂ ਕਮਾਲ ਦੀ ਐਕਟਿੰਗ ਕਰਵਾਈ, ਖਾਸ ਤੌਰ 'ਤੇ ਮੁੱਖ ਪਾਤਰ ਤੋਂ। ਉਸ ਦੀ ਐਕਟਿੰਗ ਨੇ ਤਾਂ ਮੇਰੇ ਵੀ ਅੱਥਰੂ ਕੱਢ ਦਿੱਤੇ, ਪ੍ਰਿੰਸੀਪਲ ਨੇ ਮੈਡਮ ਦੀ ਤਾਰੀਫ਼ ਕਰਦੇ ਕਿਹਾ। Thanks sir ਜੀ, ਪਰ ਉਸ ਬੱਚੇ ਤੋਂ ਐਕਟਿੰਗ ਕਰਵਾਉਣ 'ਚ ਮੇਰੇ ਨਾਲੋਂ ਵੱਧ ਰੋਲ ਉਸ ਕੁੜੀ ਅਨੂ ਦਾ ਹੈ, ਮੈਡਮ ਨੇ ਕਿਹਾ। ਤੁਹਾਨੂੰ ਪਤਾ ਉਹ ਕੁੜੀ ਕੌਣ ਆ? ਉਹ ਡਿਪਟੀ ਕਮਿਸ਼ਨਰ ਗਾਂਗੁਲੀ ਸਾਹਿਬ ਦੀ ਬੇਟੀ ਆ। ਸਾਹਿਬ ਸਾਡੇ ਫੰਕਸ਼ਨ ਦੇ ਚੀਫ ਗੈਸਟ ਹੋਣਗੇ। ਆਪਣੀ ਬੇਟੀ ਨੂੰ ਸਟੇਜ 'ਤੇ ਵੇਖ ਕੇ ਉਹ ਕਿੰਨੇ ਖੁਸ਼ ਹੋਣਗੇ, ਪ੍ਰਿੰਸੀਪਲ ਸਾਹਿਬ ਨੇ ਕਿਹਾ। ਉਹ ਰੀਅਲੀ? ਪਰ ਮੈਂ ਸੱਚ ਕਹਿ ਰਹੀ, ਉਸ ਮੁੰਡੇ ਤੋਂ ਵਧੀਆ ਐਕਟਿੰਗ ਕਰਵਾਉਣ ਦਾ ਸਿਹਰਾ ਉਸ ਕੁੜੀ ਦੇ ਸਿਰ ਹੈ, ਮੈਡਮ ਨੇ ਸੱਚ ਬਿਆਨ ਕੀਤਾ। ਫੰਕਸ਼ਨ ਤੋਂ ਇੱਕ ਦਿਨ ਪਹਿਲਾਂ ਸਾਰੇ ਸਕੂਲ ਦੇ ਬੱਚਿਆਂ ਦੇ ਸਾਹਮਣੇ ਡਰੈਸ ਰਿਹਰਸਲ ਹੋਈ। ਉਸ ਜ਼ਮਾਨੇ 'ਚ ਛੋਟੇ ਮਾਈਕ ਜੋ ਕਮੀਜ਼ 'ਤੇ ਲੱਗਦੇ ਸਨ, ਉਹ ਨਹੀਂ ਹੁੰਦੇ ਸਨ, ਪਰ ਸਕੂਲ ਦੀ ਸਟੇਜ 'ਤੇ ਰੱਸੀ ਨਾਲ ਲਟਕਣ ਵਾਲੇ ਮਾਈਕ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸੀ। ਬੱਚਿਆਂ ਦੇ ਕੱਦ ਦੇ ਹਿਸਾਬ ਨਾਲ ਮਾਈਕ ਨੂੰ ਉੱਪਰ ਥੱਲੇ ਕਰ ਲਿਆ ਜਾਂਦਾ ਸੀ। ਸਾਰੇ ਬੱਚਿਆਂ ਨੂੰ ਤੇ ਸਟਾਫ ਨੂੰ ਇਹ ਨਾਟਕ ਬਹੁਤ ਹੀ ਪਸੰਦ ਆਇਆ। ਇਹ ਨਾਟਕ ਫੰਕਸ਼ਨ ਦੀ ਆਖਰੀ ਆਈਟਮ ਸੀ, ਤਾਂ ਜੋ ਸਭ ਨੂੰ ਅਖੀਰ ਤੱਕ ਬਿਠਾਈ ਰੱਖਿਆ ਜਾ ਸਕੇ। ਫੰਕਸ਼ਨ ਵਾਲੇ ਦਿਨ ਸਕੂਲ ਦੇ ਸਾਰੇ ਬੱਚੇ ਆਪਣੇ ਮਾਂ-ਬਾਪ ਸਮੇਤ ਆਏ ਸਨ, ਕਿਉਂਕਿ ਬੱਚਿਆਂ ਨੇ ਰਿਹਰਸਲ ਵੇਖੀ ਸੀ, ਇਸ ਲਈ ਉਹ ਆਪਣੇ ਮਾਂ-ਬਾਪ ਨੂੰ ਨਾਟਕ ਬਾਰੇ ਦੱਸ ਰਹੇ ਸਨ। ਉਸ ਦਿਨ ਵੀ ਹਰਦੇਵ ਸਿੰਘ ਤੇ ਮਾਖੀ ਦੀਪ ਦਾ ਪ੍ਰੋਗਰਾਮ ਵੇਖਣ ਨਹੀਂ ਆਏ, ਕਿਉਂਕਿ ਉਸ ਦਿਨ ਵੀ ਹਰਦੇਵ ਸਿੰਘ ਨੇ ਸ਼ਰਾਬ ਪੀ ਲਈ ਸੀ। ਇਸ ਵਜ੍ਹਾ ਕਰਕੇ ਦੀਪ ਦਾ ਛੋਟਾ ਭਰਾ, ਜੋ ਤੀਸਰੀ ਕਲਾਸ 'ਚ ਸੀ, ਉਹ ਵੀ ਨਾ ਆ ਸਕਿਆ। ਫੰਕਸ਼ਨ ਸ਼ਾਮ ਨੂੰ 7 ਵਜੇ ਤੋਂ ਸ਼ੁਰੂ ਹੋਣਾ ਸੀ। ਅਨੂ ਦੇ ਪਾਪਾ ਚੀਫ ਗੈਸਟ ਸਨ। ਦੀਪ ਤੇ ਅਨੂ ਸਮੇਤ ਨਾਟਕ ਤੇ ਹੋਰ ਆਈਟਮਾਂ 'ਚ ਭਾਗ ਲੈਣ ਵਾਲੇ ਬੱਚੇ ਤਾਂ ਦੁਪਹਿਰ ਨੂੰ ਹੀ ਸਕੂਲ ਆ ਗਏ ਸਨ। ਸਕੂਲ ਦੀ ਸਾਰੀ ਮੈਨੇਜਮੈਂਟ ਆਈ ਹੋਈ ਸੀ। ਚੀਫ ਗੈਸਟ ਸਾਹਿਬ ਦੇ ਆਉਂਦਿਆਂ ਹੀ ਪ੍ਰੋਗਰਾਮ ਦੀ ਸ਼ੁਰੂਆਤ ਹੋ ਗਈ। ਸਭ ਨੂੰ ਨਾਟਕ ਦਾ ਇੰਤਜ਼ਾਰ ਸੀ। ਨਾਟਕ ਸ਼ੁਰੂ ਹੋ ਗਿਆ। ਸਾਰੇ ਪਾਸੇ ਚੁੱਪ ਪਸਰ ਗਈ। ਦੀਪ ਦੀ ਐਕਟਿੰਗ ਨੇ ਸਾਰਿਆਂ ਨੂੰ ਭਾਵੁਕ ਕਰ ਦਿੱਤਾ ਤੇ ਮਰਨ ਵਾਲੇ ਸੀਨ ਨੇ ਤਾਂ ਬੱਚਿਆਂ ਦੀਆਂ ਮਾਵਾਂ ਵੀ ਰਵਾ ਦਿੱਤੀਆਂ। ਜਦੋਂ ਹੀ ਪਰਦਾ ਡਿੱਗਿਆ, ਸਾਰੇ ਪਾਸੇ ਤਾੜੀਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅਨੂ ਦੀ ਮੰਮੀ ਨੇ ਤਾਂ ਸੀਟ 'ਤੇ ਖੜ੍ਹੇ ਹੋ ਕੇ ਤਾੜੀਆਂ ਮਾਰ ਕੇ ਇਸ ਨਾਟਕ ਦੀ ਪ੍ਰਸ਼ੰਸਾ ਕੀਤੀ। ਦੀਪ ਦੀ ਐਕਟਿੰਗ ਇੰਨੀ ਨੈਚੁਰਲ ਸੀ। ਜਦੋਂ ਅਖੀਰ ਵਿੱਚ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ ਜੀ।